ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਇਸ ਸਮੇਂ ਅਸੀਂ ਮੋਹਾਲੀ ਜ਼ਿਲ੍ਹਾ ਅਦਾਲਤ ਦੇ ਬਾਹਰ ਖੜ੍ਹੇ ਹਾਂ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ 5 ਮਾਰਚ ਨੂੰ ਕਿਸਾਨਾਂ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਸੀ। ਹਾਲਾਂਕਿ ਪਿਛਲੇ ਸੋਮਵਾਰ ਨੂੰ ਜੋ punjab ਦੇ ਮੁੱਖ ਮੰਤਰੀ ਦੇ ਨਾਲ ਕਿਸਾਨਾਂ ਲੀਡਰਾਂ ਦੀ ਮੀਟਿੰਗ ਹੋਈ ਸੀ, ਉਹ ਕੋਈ ਬਹੁਤ ਹੀ ਚੰਗੀ ਉਸ ਦਾ ਨਤੀਜਾ ਨਹੀਂ ਰਿਹਾ ਸੀ, ਕਿਉਂਕਿ ਅਖੀਰ ਦੇ ਵਿੱਚ ਕਿਸਾਨਾਂ ਦਾ ਦੋਸ਼ ਸੀ ਕਿ ਮੁੱਖ ਮੰਤਰੀ ਗੁੱਸੇ ਦੇ ਵਿੱਚ ਉੱਠ ਗਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਧਰਨੇ ਹੀ ਲਗਾ ਲਓ। ਤਾਂ ਮੁੱਖ ਮੰਤਰੀ ਸਾਹਿਬ ਦਾ ਦੋਸ਼ ਸੀ ਕਿ ਉਹਨਾਂ ਨੇ ਕਿਸਾਨ ਲੀਡਰਾਂ ਨੂੰ ਕਿਹਾ ਕਿ 5 ਮਾਰਚ ਵਾਲਾ ਜੋ ਤੁਹਾਡਾ ਧਰਨੇ ਦਾ ਐਲਾਨ ਹੈ ਉਸ ਦੇ ਬਾਰੇ ਹੁਣ ਕੀ ਪ੍ਰੋਗਰਾਮ ਹੈ। ਤਾਂ ਕਿਸਾਨ ਲੀਡਰਾਂ ਨੇ ਕਿਹਾ ਕਿ ਉਹ ਤਾਂ ਹਾਲੇ ਜਿਉਂ ਦਾ ਤਿਉਂ ਹੀ ਹੈ। ਤਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉਹ 3.5 ਕਰੋੜ ਪੰਜਾਬੀਆਂ ਦੇ ਵੀ ਮੁੱਖ ਮੰਤਰੀ ਹਨ, ਜਿਸ ਕਰਕੇ ਕਿ ਉਹ ਇਸ ਤਰ੍ਹਾਂ punjab ਨੂੰ ਬੰਦ ਨਹੀਂ ਹੋਣ ਦੇਣਾ ਚਾਹੁੰਦੇ। ਪਰ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਸਾਹਿਬ ਦਾ ਜੋ ਰਵੱਈਆ ਸੀ ਉਹ ਅੜੀਅਲ ਸੀ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਮੀਟਿੰਗ ਨੂੰ ਖਤਮ ਕਰ ਦਿੱਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਧਰਨੇ ਹੀ ਲਾ ਲਵੋ, ਮੈਂ ਦੇਖਦਾ ਹਾਂ। ਤੇ ਨਾਲ ਹੀ ਕਿਹਾ ਕਿ ਉਹ ਸੜਕਾਂ ਤਾਂ ਰੋਕਣ ਨਹੀਂ ਜਾ ਰਹੇ ਸਨ, ਉਹ ਤਾਂ ਚੰਡੀਗੜ੍ਹ ਜਾਣਾ ਚਾਹੁੰਦੇ ਨੇ। ਤੇ ਦੱਸ ਦਈਏ ਕਿ ਕੱਲ੍ਹ ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ, ਕਹਿ ਸਕਦੇ ਹਾਂ ਕਿ ਚੰਡੀਗੜ੍ਹ ਨੂੰ ਆਉਣ ਵਾਲੀ ਹਰ ਇੱਕ ਸੜਕ ਚੱਪੇ ਚੱਪੇ ਤੇ ਪੁਲਿਸ ਖੜ੍ਹੀ ਸੀ। ਇੰਝ ਲੱਗ ਰਿਹਾ ਸੀ ਜਿਵੇਂ ਥਾਣਿਆਂ ਦੇ ਵਿੱਚ ਤਾਂ ਇੱਕ ਅੱਧੀ ਮੁਲਾਜ਼ਮ ਹੋਵੇ, ਬਾਕੀ ਸਾਰੀ ਪੁਲਿਸ ਸੜਕਾਂ ਤੇ ਆ ਗਈ ਹੋਵੇ। ਕਾਫੀ ਥਾਂ ਤੇ ਕਿਸਾਨਾਂ ਨੂੰ ਰੋਕਿਆ ਗਿਆ। ਚੰਡੀਗੜ੍ਹ ਤੋਂ 8 ਕਿਲੋਮੀਟਰ ਦੀ ਦੂਰੀ ਤੱਕ ਕਿਸਾਨ ਪਹੁੰਚਣ ਦੇ ਵਿੱਚ ਕਾਮਯਾਬ ਹੋਏ, ਜਿਹੜੇ ਕਿ ਅੱਜ ਵੀ ਤੁਸੀਂ ਵੀਡੀਓ ਦੇਖੋਗੇ ਕਿ ਅੱਜ ਦੇ ਤਾਜ਼ਾ ਕੀ ਹਾਲਾਤ ਨੇ ਉਹਨਾਂ ਧਰਨਿਆਂ ਤੇ ਜਿੱਥੇ ਕੱਲ੍ਹ ਕਿਸਾਨ ਪਹੁੰਚੇ ਸਨ ਚੰਡੀਗੜ੍ਹ ਕੂਚ ਦੇ ਲਈ। ਤਾਂ ਦੱਸ ਦਈਏ ਕਿ ਉੱਥੇ ਹੀ ਇਸ ਮਾਮਲੇ ਦੇ ਵਿੱਚ ਜਦੋਂ ਅੱਜ ਅਸੀਂ ਸਾਰਾ ਰਸਤਾ ਦੇਖਿਆ ਤਾਂ ਲੁਧਿਆਣੇ ਤੋਂ ਲੈ ਕੇ ਚੰਡੀਗੜ੍ਹ ਤੱਕ, ਈਵਨ ਕਿ ਲੁਧਿਆਣੇ ਤੋਂ ਲੈ ਕੇ ਮੋਹਾਲੀ ਤੱਕ ਬਿਲਕੁਲ ਹੀ ਅੱਜ ਰੋਡ ਸਾਫ਼ ਹੈ, ਕਿਤੇ ਕੋਈ ਨਾਕਾ ਨਹੀਂ ਹੈ, ਕਿਤੇ ਕੁਝ ਵੀ ਨਹੀਂ ਹੈ। ਸਿਰਫ ਇੱਕ ਥਾਂ ਤੇ ਜੇਕਰ ਝੰਜੇੜੀ ਵਾਲਾ ਜੋ ਰੋਡ ਹੈ, ਜੋ ਲਾਂਡਰਾ ਦੀ ਹੋ ਕੇ ਮੋਹਾਲੀ ਨੂੰ ਜਾਂਦਾ, ਉੱਥੇ ਇੱਕ ਜਗ੍ਹਾ ਤੇ ਸਿਰਫ ਪੁਲਿਸ ਦਾ ਜੋ ਨਾਕਾ ਵੀ ਨਹੀਂ ਕਹਿ ਸਕਦੇ, ਜਿੱਥੇ ਕਿ ਕਿਸਾਨਾਂ ਨੂੰ ਰੋਕਿਆ ਹੋਇਆ। ਪੁਲਿਸ ਦੇ ਜੋ ਬੈਰੀਕੇਡ ਨੇ ਉਹ ਵੀ ਸਾਈਡ ਤੇ ਪਏ ਨੇ, ਉਹ ਵੀਡੀਓ ਵੀ ਤੁਸੀਂ ਅਖੀਰ ਦੇ ਵਿੱਚ ਦੇਖ ਲਿਓ। ਤੇ ਬਾਕੀ ਹੋਰ ਕਿਤੇ ਵੀ ਪੁਲਿਸ ਨਹੀਂ ਹੈ। ਤੇ ਦੂਜੇ ਪਾਸੇ ਕਿਸਾਨ ਲੀਡਰਾਂ ਦੀ ਅੱਜ ਮੀਟਿੰਗ ਚੱਲ ਰਹੀ ਹੈ, ਜੋ ਕਿ ਥੋੜ੍ਹੀ ਦੇਰ ਦੇ ਵਿੱਚ ਫੈਸਲਾ ਆ ਜਾਵੇਗਾ ਕਿ ਫੈਸਲਾ ਲੈਣਾ ਕਿ ਅਗਲਾ ਐਕਸ਼ਨ ਹੁਣ ਕਿਸਾਨਾਂ ਦਾ ਕੀ ਹੋਵੇਗਾ। ਪਿੱਛੇ ਹਟਣਗੇ, ਜਿੱਥੇ ਖੜ੍ਹੇ ਨੇ ਉੱਥੇ ਹੀ ਡਟਣਗੇ ਜਾਂ ਫਿਰ ਇਹ ਅੱਗੇ ਵਧਣਗੇ, ਇਹ ਹੁਣ ਥੋੜ੍ਹੀ ਦੇਰ ਦੇ ਵਿੱਚ ਪਤਾ ਲੱਗ ਜਾਵੇਗਾ। ਕਿਸਾਨ ਲੀਡਰਾਂ ਦੀ ਮੀਟਿੰਗ ਚੱਲ ਰਹੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਪੁਲਿਸ ਨੇ ਇੱਕ ਤਰੀਕੇ ਦੇ ਨਾਲ ਰਸਤੇ ਸਾਫ਼ ਕਰ ਦਿੱਤੇ ਨੇ, ਬੈਰੀਕੇਡ ਚੱਕ ਲਏ ਨੇ। ਹਾਲਾਂਕਿ ਇਹ ਸਿਰਫ ਉਸ ਸਥਿਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੇ ਗਏ ਹੋਣ, ਕਿਉਂਕਿ ਜ਼ਿਆਦਾਤਰ ਕਿਸਾਨ ਲੀਡਰ ਹਿਰਾਸਤ ਦੇ ਵਿੱਚ ਸਨ ਤੇ ਥਾਂ ਥਾਂ ਤੇ ਕਿਸਾਨ ਲੀਡਰ ਕਿਸਾਨ ਜੋ ਜਾ ਰਹੇ ਸਨ ਚੰਡੀਗੜ੍ਹ ਨੂੰ, ਉਹਨਾਂ ਨੂੰ ਰੋਕ ਲਿਆ ਗਿਆ ਅਤੇ ਹੈਡੋ ਸਮਰਾਲਾ ਦੇ ਨਜ਼ਦੀਕ ਕਿਸਾਨ ਪੁਲ ਦੇ ਥੱਲੇ ਬੈਠੇ ਨੇ ਆਪਣੇ ਟਰੈਕਟਰ ਟਰਾਲੀਆਂ ਲਗਾ ਕੇ, ਕਿਉਂਕਿ ਉੱਥੇ ਵੀ ਉਹਨਾਂ ਨੂੰ ਨਾਕਾ ਲਗਾ ਕੇ ਕੱਲ੍ਹ ਰੋਕਿਆ ਗਿਆ ਸੀ। ਸੋ ਇਹ ਸੀ ਅੱਜ ਦੀ ਤਾਜ਼ਾ ਸਥਿਤੀ। ਚੰਡੀਗੜ੍ਹ ਬਾਰਡਰ ਤੋਂ ਵੀ ਹੁਣ ਤੁਹਾਨੂੰ ਸਥਿਤੀ ਥੋੜ੍ਹੀ ਦੇਰ ਦੇ ਵਿੱਚ ਦਿਖਾਵਾਂਗੇ। ਸੋ ਤੁਸੀਂ Unlimited Gyan ਦੇ ਨਾਲ ਬਣੇ ਰਹਿਣਾ। ਸੋ ਅੱਜ ਆਉਂਦੇ ਹੋਏ ਕੁਝ ਖਾਸ ਥਾਂ ਤੇ ਵੀਡੀਓਜ਼ ਕੈਪਚਰ ਕੀਤੀਆਂ ਨੇ, ਉਹ ਦੇਖੋ ਤੁਸੀਂ ਅੱਗੇ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਜੋ ਵੀ ਇਹ ਮਾਮਲਾ ਚੱਲ ਰਿਹਾ ਇਹਦੇ ਵਿੱਚ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ ਹੈ। ਧੰਨਵਾਦ ਜੀ। ਦੇਖੋ ਹੁਣ ਇਹ ਵੀਡੀਓਜ਼। ਇਸ ਮੌਕੇ ਝੰਜੇੜੀ ਨੇੜੇ ਦੀ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਕਿਸਾਨ ਚੰਡੀਗੜ੍ਹ ਦੇ ਸਭ ਤੋਂ ਨਜ਼ਦੀਕ ਪਹੁੰਚੇ ਨੇ। ਹਾਲੇ ਵੀ ਕੱਲ੍ਹ ਦੇ ਕਿਸਾਨ ਉਸੇ ਤਰ੍ਹਾਂ ਹੀ ਡਟੇ ਹੋਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ ਜਿਹੜੀ ਜਗ੍ਹਾ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਨਾਕੇ ਲਗਾਏ ਗਏ ਸਨ, ਉਹਨਾਂ ਦੇ ਵਿੱਚੋਂ ਕਾਫੀ ਜਗ੍ਹਾ ਤੋਂ ਨਾਕੇ ਚੱਕ ਦਿੱਤੇ ਗਏ ਨੇ। ਜਿਵੇਂ ਕਿ ਸਮਰਾਲਾ ਦੇ ਨਜ਼ਦੀਕ ਇਹ ਤੁਸੀਂ ਹੈਡੋ ਤੋਂ ਸਿੱਧੀਆਂ ਤਸਵੀਰਾਂ ਦੇਖੀਆਂ, ਜਿੱਥੇ ਕਿ ਪੁਲਿਸ ਚੌਂਕੀ ਹੈ ਰੋਡ ਦੇ ਉੱਪਰ। ਇੱਥੇ ਕੱਲ੍ਹ ਕਾਫੀ ਕਿਸਾਨਾਂ ਨੂੰ ਰੋਕਿਆ ਵੀ ਗਿਆ ਸੀ ਜੀ ਦੋਸਤੋ। ਤੇ ਉਸ ਤੋਂ ਬਾਅਦ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਕੁਝ ਕਿਸਾਨਾਂ ਨੂੰ ਇੱਥੇ ਸ਼ਾਂਤੀਪੂਰਵਕ ਬੈਠਿਆਂ ਨੂੰ ਬਾਅਦ ਦੇ ਵਿੱਚ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਪਰ ਹਾਲੇ ਤੱਕ 2-3 ਨਾਕੇ ਅਜਿਹੇ ਲੰਘੇ ਨੇ ਜਿੱਥੋਂ ਕਿ ਪੁਲਿਸ ਵੱਲੋਂ ਹੁਣ ਨਾਕੇ ਚੱਕ ਦਿੱਤੇ ਗਏ ਨੇ। ਹਾਲਾਂਕਿ punjab ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਅੱਜ ਹੀ ਤਾਜ਼ਾ ਬਿਆਨ ਆਇਆ, ਜਿਨ੍ਹਾਂ ਨੇ ਕਿਹਾ ਹੈ ਕਿ ਬਾਂਹ ਮਰੋੜ ਕੇ ਕਿਸੇ ਨੂੰ ਵੀ ਸ਼ਰਤਾਂ ਮਨਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੈਰਲਲ ਸਰਕਾਰ ਚਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਕਿਸਾਨਾਂ ਵੱਲੋਂ। ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜ਼ਰੂਰ ਕਮੈਂਟ ਕਰਨਾ। ਅੱਗੇ ਦਾ ਅਪਡੇਟ ਵੀ ਤੁਹਾਡੇ ਨਾਲ ਸਾਰਾ ਜਾਰੀ ਰੱਖਾਂਗੇ। ਅੱਜ ਕੀ ਹਾਲਾਤ ਨੇ ਚੰਡੀਗੜ੍ਹ ਬਾਰਡਰ ਤੇ, ਕੀ ਹਾਲਾਤ ਨੇ ਤੇ ਕਿਸਾਨ ਕਿੱਥੋਂ ਤੱਕ ਪਹੁੰਚੇ ਨੇ ਜਾਂ ਜੋ ਅਗਲਾ ਕਦਮ ਹੋਇਆ, ਜੋ ਸਰਕਾਰ ਵੱਲੋਂ ਇਸ ਸਮੇਂ ਕਾਰਵਾਈ ਕੀਤੀ ਜਾ ਰਹੀ ਹੈ, ਸਾਰੀ ਦਿਖਾਵਾਂਗੇ। ਬਣੇ ਰਹਿਣਾ Unlimited Gyan ਦੇ ਨਾਲ।